ਹੈਲੋ, ਹਾਂਜੀ ਦੋਸਤੋ, ਨਮਸਕਾਰ। ਅੱਜ ਦੇ ਇੱਕ ਨਿਊ ਮੋਟੀਵੇਸ਼ਨ ਲਰਨਿੰਗ ਸਟੋਰੀ ਦੇ ਵਿੱਚ ਤੁਹਾਡਾ ਤਹਿ ਦਿਲ ਤੋਂ ਸਵਾਗਤ ਹੈ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਏਗੀ। ਅਗਰ ਤੁਹਾਨੂੰ ਸਟੋਰੀ ਪਸੰਦ ਆਈ ਤਾਂ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਤਾਂ ਜਿਹੜੀ ਕਹਾਣੀ ਉਹ ਇਸ ਤਰ੍ਹਾਂ ਸਟਾਰਟ ਹੁੰਦੀ ਹੈ, ਕਹਿੰਦੇ ਵੀ ਇੱਕ ਵਾਰ ਦੀ ਗੱਲ ਆ, ਇੱਕ ਕਿਸੇ ਸ਼ਹਿਰ ਦੇ ਵਿੱਚ ਹੈ ਕੋਈ ਜ਼ਮੀਨ ਦੇ ਵਿੱਚੋਂ ਨਾ ਜਿਹੜਾ ਸੋਨਾ ਹੈ ਉਹ ਨਿਕਲਣਾ ਹੁੰਦਾ ਹੈ। ਸਾਰੇ ਕਿਤੇ ਹੈ ਖਬਰ ਫੈਲ ਜਾਂਦੀ ਹੈ ਵੀ ਜਿਹੜੀ ਹਾਂਜੀ ਇਹ ਜ਼ਮੀਨ ਹੈ, ਇਹ ਜ਼ਮੀਨ ਦੇ ਵਿੱਚੋਂ ਹੈ ਸੋਨਾ ਨਿਕਲੇਗਾ। ਤਾਂ ਲੋਕ ਕੀ ਕਰਦੇ ਨੇਗੇ, ਜਿਨ੍ਹਾਂ ਕੋਲ ਵੀ ਜਿੰਨਾ ਪੈਸਾ ਹੁੰਦਾ ਉਹ ਥੋੜ੍ਹਾ ਥੋੜ੍ਹਾ ਪੈਸਾ ਲਾ ਕੇ ਆਪਣਾ ਉਹ ਜ਼ਮੀਨ ਆ ਜਿਹੜੀ ਖਰੀਦ ਲੈਂਦੇ ਨੇ। ਐਵੇਂ ਕਰਕੇ ਇੱਕ ਪਰਸਨ ਹੁੰਦਾ, ਵਪਾਰੀ ਹੁੰਦਾ, ਜਿਹੜਾ ਵਪਾਰ ਕਰ ਰਿਹਾ ਹੁੰਦਾ, ਉਹਦੇ ਕੋਲ ਬਹੁਤ ਸਾਰਾ ਪੈਸਾ ਹੁੰਦਾ, ਕਾਫੀ ਉਹ ਕਹਿ ਲਓ ਵੀ ਇੱਕ ਤਰ੍ਹਾਂ ਦਾ ਅਮੀਰ ਸੇਠ ਹੁੰਦਾ। ਤਾਂ ਉਹ ਕੀ ਕਰਦਾ, ਉਹ ਸੋਚਦਾ ਵੀ ਹਾਂਜੀ ਜੇ ਪੂਰੀ ਜ਼ਮੀਨ ਦੇ ਵਿੱਚ ਜਿਹੜਾ ਇਹ ਸੋਨਾ ਨਿਕਲੇਗਾ ਤਾਂ ਕਿਉਂ ਨਾ ਮੈਂ ਜਿਹੜਾ ਆਪਣਾ ਜਿੰਨਾ ਵੀ ਮੇਰੇ ਕੋਲ ਸੇਵਿੰਗ ਨੇ, ਜਿੰਨਾ ਵੀ ਮੇਰੇ ਕੋਲ ਪੈਸੇ ਨੇ, ਮੈਂ ਸਾਰੇ ਵੇਚ ਕੇ ਇਹ ਜ਼ਮੀਨ ਖਰੀਦ ਲਵਾਂ, ਤਾਂ ਜੋ ਜਿਹੜਾ ਉਹ ਜ਼ਮੀਨ ਦੇ ਵਿੱਚੋਂ ਸੋਨਾ ਨਿਕਲੇਗਾ ਉਹ ਮੈਨੂੰ ਵੱਧ ਉਹਦੇ ਨਾਲ ਆ ਜਿਹੜਾ ਵਫਾ ਹੋਏਗਾ, ਵਪਾਰ ਦੇ ਵਿੱਚ ਵਾਧਾ ਹੋਏਗਾ। ਤਾਂ ਜਿਹੜਾ ਉਹ ਸੇਠ ਹੈ ਉਹ ਕੀ ਕਰਦਾ ਹੈ, ਉਹ ਆਪਣੇ ਸਾਰੀ ਸੇਵਿੰਗ, ਸਾਰੇ ਆਪਣੇ ਜਿੰਨੇ ਵੀ ਉਹਦੇ ਕੋਲ ਪੈਸੇ ਹੁੰਦੇ ਨੇ, ਜਿੰਨੇ ਵੀ ਗਹਿਣੇ ਜੇਵਰ ਹੁੰਦੇ ਨੇਗੇ, ਉਹ ਵੇਚ ਕੇ ਜਿਹੜੀ ਉਹ ਜ਼ਮੀਨ ਹੈ ਉਹ ਖਰੀਦ ਲੈਂਦਾ ਗਾ। ਅਤੇ ਉਸ ਤੋਂ ਬਾਅਦ ਕੀ ਹੁੰਦਾ, ਜਿਵੇਂ ਹੀ ਆ ਜ਼ਮੀਨ ਦੀ ਖੁਦਾਈ ਸ਼ੁਰੂ ਕਰਨ ਲੱਗਦਾ ਗਾ ਤਾਂ ਉਹ ਜ਼ਮੀਨ ਦੇ ਵਿੱਚੋਂ ਕੋਈ ਸੋਨਾ ਜਿਹੜਾ ਉਹ ਨਹੀਂ ਨਿਕਲਦਾ। ਜਿਹੜੀਆਂ ਭਾਰੀ ਭਾਰੀ ਮਸ਼ੀਨਾਂ ਲਾ ਲਓ, ਖਰਚਾ ਲਾ ਲਓ, ਇਹ ਲਾ ਲਓ ਵੀ ਸੇਠ ਨੇ ਖਰਚ ਕੀਤਾ ਹੁੰਦਾ ਗਾ, ਉਹ ਐਂਡ 'ਚ ਜਾ ਕੇ ਨਿਰਾਸ਼ ਹੋ ਜਾਂਦਾ ਵੀ ਹਾਂਜੀ ਵੀ ਮੈਂ ਜਿਹੜਾ ਇੰਨਾ ਸਾਰਾ ਮਿਹਨਤ ਕੀਤੀ, ਇੰਨਾ ਸਾਰਾ ਪੈਸਾ ਲਾਇਆ, ਪਰ ਜ਼ਮੀਨ ਦੇ ਵਿੱਚੋਂ ਜਿਹੜਾ ਸੋਨਾ ਉਹ ਨਹੀਂ ਨਿਕਲ ਪਾਇਆ। ਤਾਂ ਉਹ ਐਂਡ 'ਚ ਇੱਕ ਚੀਜ਼ ਕਰਕੇ ਨਿਰਾਸ਼ ਹੋ ਜਾਂਦਾ ਵੀ ਹਾਂਜੀ ਜਿਹੜਾ ਉਹ ਉਹ ਉਮੀਦ ਛੱਡ ਦਿੰਦਾ ਵੀ ਹਾਂਜੀ ਜਿਹੜਾ ਸੋਨਾ ਹੈ ਉਹ ਜ਼ਮੀਨ ਦੇ ਵਿੱਚੋਂ ਨਹੀਂ ਨਿਕਲੇਗਾ। ਤਾਂ ਨਿਰਾਸ਼ ਹੋਇਆ ਆਪਣੀ ਫੈਮਿਲੀ ਨਾਲ, ਆਪਣੇ ਪਰਿਵਾਰ ਨਾਲ ਰਾਏ ਕਰਦਾ ਗਾ। ਉਹ ਕਹਿੰਦਾ ਵੀ ਹਾਂਜੀ ਜਿਹੜੀ ਇਹ ਜ਼ਮੀਨ ਆ ਮੈਂ ਕਿਸੇ ਨਾ ਕਿਸੇ ਨੂੰ ਵੇਚ ਕੇ ਵੀ ਜਿਹੜੀ ਵੀ ਭਰਪਾਈ ਹੈ ਥੋੜ੍ਹੀ ਬਹੁਤ ਜਿਹੜੀ ਉਹਦੀ ਅਮਾਊਂਟ ਜ਼ਮੀਨ ਵੇਚ ਕੇ ਮੈਂ ਆਪਣੀ ਕਰ ਲਵਾਂਗਾ। ਪਰ ਉਹਦੇ ਘਰ ਦੇ ਕਹਿੰਦੇ ਨੇ ਵੀ ਹਾਂਜੀ ਹੁਣ ਤਾਂ ਸਾਰੇ ਕਿਤੇ ਖਬਰ ਫੈਲ ਚੁੱਕੀ ਹੈ, ਸਾਰਿਆਂ ਨੂੰ ਪਤਾ ਲੱਗ ਚੁੱਕਿਆ ਵੀ ਹਾਂਜੀ ਜ਼ਮੀਨ ਦੇ ਵਿੱਚੋਂ ਜਿਹੜਾ ਸੋਨਾ ਉਹ ਨਹੀਂ ਨਿਕਲ ਰਿਹਾ, ਤਾਂ ਇਸ ਜ਼ਮੀਨ ਨੂੰ ਬ ਖਰੀਦੂਗਾ ਕੌਣ, ਬਾਏ ਕੌਣ ਕਰੂਗਾ? ਤਾਂ ਸੇਠ ਕਹਿੰਦਾ ਵੀ ਕੋਈ ਗੱਲ ਨਹੀਂ, ਵੀ ਜਿਵੇਂ ਮੈਂ ਖਰੀਦੀ ਹੋ ਸਕਦਾ ਮੇਰੇ ਵਰਗਾ ਕੋਈ ਮਿਲ ਜੂਗਾ ਅਤੇ ਉਹ ਜ਼ਮੀਨ ਨੂੰ ਖਰੀਦ ਲੂਗਾ, ਤਾਂ ਜੋ ਜਿਹੜਾ ਆਪਣਾ ਘਾਟਾ ਹੈ ਉਹ ਆਪਾਂ ਖਾਤਾ ਹੈ ਉਹ ਪੂਰਾ ਹੋ ਜੂਗਾ। ਤਾਂ ਐਵੇਂ ਕਰਕੇ ਅਖਬਾਰ ਦੇ ਵਿੱਚ ਖਬਰ ਛਪਵਾ ਦਿੰਦਾ ਗਾ ਵੀ ਹਾਂਜੀ, ਇੱਦਾਂ ਇੱਦਾਂ ਕਰਕੇ ਜਿਹੜੀ ਜ਼ਮੀਨ ਆ ਉਹ ਵਿਕ ਰਹੀ ਆ, ਉਹਦੇ ਵਿੱਚੋਂ ਸੋਨਾ ਨਿਕਲੂਗਾ, ਜੇ ਕਿਸੇ ਨੇ ਖਰੀਦਣੀ ਹੋਵੇ ਤਾਂ ਉਹ ਖਰੀਦ ਸਕਦਾ ਹੈ। ਤਾਂ ਜਿਵੇਂ ਉਹ ਅਖਬਾਰ ਦੇ ਵਿੱਚ ਖਬਰ ਛਪਵਾਉਂਦਾ ਤਾਂ ਉਹਨੂੰ ਇੱਕ ਪਰਸਨ ਮਿਲਦਾ ਗਾ, ਉਹਦੇ ਨਾਲ ਕੰਟੈਕਟ ਕਰਦਾ। ਉਹ ਕਹਿੰਦਾ ਵੀ ਹਾਂਜੀ, ਜਿਹੜੀ ਮੈਂ ਜਿਹੜੀ ਤੁਹਾਡੀ ਜ਼ਮੀਨ ਹੈ ਉਹ ਮੈਂ ਖਰੀਦਣਾ ਚਾਹੁੰਦਾ ਗਾ, ਵੀ ਤੁਸੀਂ ਮੈਨੂੰ ਇਹ ਜ਼ਮੀਨ ਆ ਜਿਹੜੀ ਵੇਚ ਦੇਵੋ। ਤਾਂ ਜਿਹੜਾ ਸੇਠ ਆ ਬਹੁਤ ਖੁਸ਼ ਹੁੰਦਾ ਅਤੇ ਉਹ ਆਪਣੀ ਜਿਹੜੀ ਜ਼ਮੀਨ ਆ ਉਹ ਵਿਅਕਤੀ ਨੂੰ ਵੇਚ ਦਿੰਦਾ। ਵੇਚਣ ਤੋਂ ਬਾਅਦ ਉਹ ਉਹਨੂੰ ਇੱਕ ਪ੍ਰਸ਼ਨ ਪੁੱਛਦਾ ਵੀ ਹਾਂਜੀ, ਵੀ ਜਿਹੜੀ ਇਹ ਜ਼ਮੀਨ ਆ ਤੈਨੂੰ ਪਤਾ ਵੀ ਇਹਦੇ ਵਿੱਚੋਂ ਕੁਛ ਨਹੀਂ ਨਿਕਲੂਗਾ, ਪਰ ਤੂੰ ਇਹ ਜਿਹੜੀ ਜ਼ਮੀਨ ਆ ਕਿਉਂ ਖਰੀਦੀ? ਤਾਂ ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਜੇ ਤੂੰ ਉਮੀਦ ਛੱਡਤੀ ਪਰ ਮੈਂ ਉਮੀਦ ਨਹੀਂ ਛੱਡਾਂਗਾ। ਤਾਂ ਐਵੇਂ ਕਰਕੇ ਜਿਹੜਾ ਉਹ ਆਦਮੀ ਆ ਉਹ ਤੋਂ ਜ਼ਮੀਨ ਖਰੀਦ ਲੈਂਦਾ ਗਾ ਅਤੇ ਉਸ ਤੋਂ ਬਾਅਦ ਜਿਹੜੀ ਖੁਦਾਈ ਆ ਦੁਬਾਰਾ ਫਿਰ ਆ ਜ਼ਮੀਨ ਦੀ ਸਟਾਰਟ ਕਰਦਾ। ਥੋੜ੍ਹੇ ਦਿਨਾਂ ਬਾਅਦ ਹੀ ਜਿਹੜੀ ਜ਼ਮੀਨ ਆ ਉਹਦੇ ਵਿੱਚੋਂ ਜਿਹੜਾ ਸੋਨਾ ਗਾ, ਸੋਨੇ ਦੀ ਖਾਣ ਆ ਉਹ ਨਿਕਲ ਆਉਂਦੀ ਆ ਅਤੇ ਉਹ ਵਿਅਕਤੀ ਨੂੰ ਜਿਹੜਾ ਜਿਹੜਾ ਸੋਨਾ ਨਿਕਲਦਾ ਗਾ ਬਹੁਤ ਜ਼ਿਆਦਾ ਜਿਹੜਾ ਫਾਇਦਾ ਉਹਨੂੰ ਹੁੰਦਾ ਗਾ। ਅਤੇ ਆਖਰਕਾਰ ਫਿਰ ਉਹ ਵਪਾਰੀ ਨੂੰ ਮਿਲਦਾ ਅਤੇ ਉਹਨੂੰ ਇੱਕ ਸਿੱਖਿਆ ਦਿੰਦਾ, ਕਹਿੰਦਾ ਵੀ ਤੈਂ ਸਾਰਾ ਕੁਛ ਕਰ ਲਿਆ ਸੀ, ਤਾਂ ਸਾਰੀ ਐਂਡ ਤੱਕ ਤੈਂ ਵਾਹ ਲਾ ਲਈ ਸੀਗੀ, ਮਸ਼ੀਨਾਂ ਮਹਿੰਗੀਆਂ ਲਾਈਆਂ, ਸਾਰਾ ਘਰ ਪਰਿਵਾਰ, ਸਾਰਾ ਘਰ ਬਾਰ ਵੇਚਿਆ, ਐਡਾ ਵੱਡਾ ਘਾਟਾ ਖਾਧਾ, ਪਰ ਕਹਿੰਦਾ ਤੂੰ ਇੱਕ ਅਖੀਰ ਜਿਹੜਾ ਸਟੈਪ ਆ ਉਹ ਨਹੀਂ ਪੂਰਾ ਕੀਤਾ ਹੈਗਾ, ਉਹ 'ਤੇ ਜਾ ਕੇ ਤੂੰ ਹਾਰ ਮੰਨ ਗਿਆ ਸੀ। ਸੋ ਇਹਦੇ ਵਿੱਚ, ਇਹ ਕਹਾਣੀ ਦੇ ਵਿੱਚ ਉਹੀ ਸਿੱਖਿਆ ਮਿਲਦੀ ਹੈ ਕਿ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਚੀਜ਼ ਸਟਾਰਟ ਕਰਦੇ ਹਾਂ, ਚਾਹੇ ਕੋਈ ਬਿਜ਼ਨਸ ਸਟਾਰਟ ਕਰਦੇ ਹਾਂ, ਚਾਹੇ ਕੁਛ ਵੀ ਸਟਾਰਟ ਕਰਦੇ ਆਂਗੇ, ਚਾਹੇ ਕੋਈ ਪੜ੍ਹਾਈ ਨੂੰ ਲੈ ਕੇ ਲੈ ਲਓ, ਚਾਹੇ ਕੋਈ ਗੌਰਮੈਂਟ ਐਗਜ਼ਾਮ ਨੂੰ ਲੈ ਕੇ ਲੈ ਲਓ, ਆਪਾਂ ਪੂਰਾ ਸਾਲ, ਦੋ ਦੋ ਸਾਲ, ਤਿੰਨ ਤਿੰਨ ਸਾਲ ਮਿਹਨਤ ਕਰੀ ਜਾਂਦੇ ਹਾਂ, ਪਰ ਐਂਡ 'ਚ ਕਈ ਵਾਰ ਕੀ ਹੁੰਦਾ ਵੀ ਸਫਲਤਾ ਪ੍ਰਾਪਤ ਨਹੀਂ ਹੁੰਦੀ, ਆਪਾਂ ਹਾਰ ਮੰਨ ਲੈਂਦੇ ਹਾਂ। ਪਰ ਇੱਥੇ ਮੇਰਾ ਕਹਿਣ ਦਾ, ਇਹ ਕਹਾਣੀ ਪੇਸ਼ ਕਰਨ ਦਾ ਮੇਨ ਮੋਟਿਵ ਇਹ ਸੀ ਕਿ ਅਗਰ ਤੁਸੀਂ ਦਿਲੋਂ ਜਾਨ ਨਾਲ ਕਿਸੇ ਵੀ ਚੀਜ਼ ਨੂੰ ਚਾਹੁੰਦੇ ਹੋ ਨਾ, ਤਾਂ ਜਿਹੜੀ ਸਿਆਣੇ ਕਹਿੰਦੇ ਨੇ ਕਾਇਨਾਤ ਆ ਉਹ ਵੀ ਹੈਗੀ ਵੀ ਤੁਹਾਡੇ ਸੁਪਨੇ ਪੂਰੇ ਕਰਨ ਦੇ ਲਈ ਲੱਗ ਜਾਂਦੀ ਆ। ਤਾਂ ਕਰਕੇ ਕਦੇ ਵੀ ਜਿਹੜੀ ਆਪਣੀ ਲਾਸਟ ਹੋਪ ਆ ਕਦੇ ਵੀ ਨਾ ਛੱਡੋ, ਅਖੀਰ ਤੱਕ ਜਿੰਨਾ ਟਾਈਮ ਤੁਸੀਂ ਕਰ ਸਕਦੇ ਹੋ ਕੋਸ਼ਿਸ਼ ਕਰੋ, ਕਦੇ ਵੀ ਜਿਹੜਾ ਆਪਣਾ ਆਖਰੀ ਕਦਮ ਆ, ਆਖਰੀ ਸਟੈਪ ਆ, ਉਹ ਨਾ ਛੱਡੋ। ਸੋ ਇਹ ਸੀ ਅੱਜ ਦੀ ਮੇਰੀ ਕਹਾਣੀ, ਉਮੀਦ ਕਰਦੇ ਤੁਹਾਨੂੰ ਪਸੰਦ ਆਏਗੀ। ਧੰਨਵਾਦ।